ਕੱਲ੍ਹ ਤਾਂ ਠੀਕ ਸੀ ਆ, ਮਤਲਬ ਰਾਤ ਪਾਣੀ ਆਇਆ ਇਹ, ਰਾਤ ਪਾਣੀ ਵਧਿਆ, 10 ਕੁ ਵਜੇ ਦੇ ਕਰੀਬ ਕਰੀਬ ਪਾਣੀ ਆ ਗਿਆ ਇਹ ਜ਼ਿਆਦਾ। ਕੰਢੇ ਦੇ ਨਾਲ ਤਾਂ ਪਿੰਡ ਬਹੁਤ ਜ਼ਿਆਦਾ ਜੀ, ਅੱਗੇ ਜਾਈਏ ਆਲੋਵਾਲਾ, ਭੋਲੇ ਵਾਲਾ, ਨਹੀਂ ਜਿਹੜੇ ਅੰਦਰ ਬੈਠੇ ਹੋਏ ਲੋਕ ਆ ਉਹ ਸਾਰਿਆਂ ਨੂੰ ਉਠਾਲ ਦਿੱਤਾ ਗਿਆ ਆ। ਬਾਕੀ ਡਰ ਤਾਂ ਹੈ ਹੀ ਆ ਜੀ, ਹਜੇ ਜਿੰਨੇ ਲੋਕ ਬੈਠੇ ਆ ਡਰ ਤਾਂ ਸਾਰਿਆਂ ਨੂੰ ਹੀ ਆ। ਇਹਨੇ ਆ ਕੇ ਕੋਈ ਖਬਰਸਾਰ ਨਹੀਂ ਲਈ ਕਿਸੇ ਦੀ, ਕੁਛ ਨਹੀਂ ਦੱਸਿਆ ਪ੍ਰਸ਼ਾਸਨ ਦਾ ਕੋਈ ਬੰਦਾ ਆ ਕੇ ਨਹੀਂ ਸਾਨੂੰ ਕੁਛ ਦੱਸ ਰਿਹਾ ਕਿ ਕਿਵੇਂ ਕਰਨਾ ਚਾਹੀਦਾ, ਕੀ ਹੈ, ਪ੍ਰਸ਼ਾਸਨ ਦਾ ਕੋਈ ਨਹੀਂ।
ਪਹਿਲਾਂ 88 ਚ ਆਇਆ ਸੀ, 88 ਤੋਂ ਬਾਅਦ ਹੁਣ ਜ਼ਿਆਦਾ ਆਇਆ। ਆਉਂਦਾ ਤਾਂ ਹਰ ਸਾਲ ਥੋੜਾ ਬਹੁਤ ਲੱਗਦਾ ਨਾਲ, ਪਰ ਆਹ ਚੀਜ਼ ਨਹੀਂ ਜਿੱਦਾਂ ਹੁਣ ਮੀਂਹ ਵੀ ਜ਼ਿਆਦਾ ਪੈ ਰਹੇ ਆ।
ਇਹ ਭਾਜੀ ਨਹੀਂ, ਕੱਲ੍ਹ ਤਾਂ ਠੀਕ ਸੀ ਆ, ਮਤਲਬ ਰਾਤ ਪਾਣੀ ਆਇਆ ਇਹ, ਰਾਤ ਪਾਣੀ ਵਧਿਆ, 10 ਕੁ ਵਜੇ ਦੇ ਕਰੀਬ ਕਰੀਬ ਪਾਣੀ ਆ ਗਿਆ ਇਹ ਜ਼ਿਆਦਾ। ਤੇ ਬਾਕੀ ਹਜੇ ਪਾਣੀ ਆਉਣ ਦੇ ਆਸਾਰ ਤਾਂ ਵੈਸੇ ਪਾਣੀ ਤਾਂ ਭਾਜੀ ਜੇ ਦੇਖਿਆ ਜਾਵੇ ਤਾਂ ਤਕਰੀਬਨ ਤਕਰੀਬਨ 4-4 ਫੁੱਟ ਪਾਣੀ ਵਧਿਆ ਹੋਇਆ ਇੱਥੇ।
ਕਿੰਨਾ ਕੁ ਫੁੱਟ ਪਾਣੀ ਹੈ? ਜੀ, ਕਿੰਨੇ ਕੁ ਪਿੰਡ ਲੱਗਦੇ ਨੇ ਇਸ ਕੰਢੇ ਦੇ ਨਾਲ?
ਇਹ ਕੰਢੇ ਦੇ ਨਾਲ ਤਾਂ ਪਿੰਡ ਬਹੁਤ ਜ਼ਿਆਦਾ ਜੀ, ਅੱਗੇ ਜਾਈਏ ਆਲੋਵਾਲਾ, ਭੋਲੇ ਵਾਲਾ।
ਉੱਥੇ ਕੀ ਹਾਲਾਤ ਨੇ?
ਹਾਲਾਤ ਇਹੀ ਆ ਜੀ, ਪਰ ਫਿਲਹਾਲ ਹਜੇ ਮਤਲਬ ਜਾਨੀ ਨੁਕਸਾਨ ਜਾਂ ਬਾਕੀ ਸਭ ਤਾਂ ਠੀਕ ਹੈ। ਅੰਦਰ ਅੰਦਰ ਆ ਦਰਿਆ ਦੇ ਪਾਣੀ, ਜਿਹੜੇ ਅੰਦਰ ਬੈਠੇ ਹੋਏ ਲੋਕ ਆ ਉਹ ਸਾਰਿਆਂ ਨੂੰ ਉਠਾਲ ਦਿੱਤਾ ਗਿਆ ਆ। ਬਾਕੀ ਡਰ ਤਾਂ ਹੈ ਹੀ ਆ ਜੀ, ਹਜੇ ਜਿੰਨੇ ਲੋਕ ਬੈਠੇ ਆ ਡਰ ਤਾਂ ਸਾਰਿਆਂ ਨੂੰ ਹੀ ਆ।
ਜੀ, ਕੀ ਚੇਤਾਵਨੀ ਜਿਹੜੀ ਹੈ ਦਿੱਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ?
ਪ੍ਰਸ਼ਾਸਨ ਵੱਲੋਂ ਤਾਂ ਫਿਲਹਾਲ ਕੋਈ ਨਹੀਂ ਜੀ ਆਇਆ ਹਜੇ ਇੱਥੇ, ਕਿਸੇ ਨੇ ਆ ਕੇ ਕੋਈ ਖਬਰਸਾਰ ਨਹੀਂ ਲਈ ਕਿਸੇ ਦੀ, ਕੁਛ ਨਹੀਂ ਦੱਸਿਆ ਪ੍ਰਸ਼ਾਸਨ ਦਾ ਕੋਈ ਬੰਦਾ ਆ ਕੇ ਨਹੀਂ ਸਾਨੂੰ ਕੁਛ ਦੱਸ ਰਿਹਾ ਕਿ ਕਿਵੇਂ ਕਰਨਾ ਚਾਹੀਦਾ, ਕੀ ਹੈ, ਪ੍ਰਸ਼ਾਸਨ ਦਾ ਕੋਈ ਨਹੀਂ।
ਜੀ ਮਾਤਾ ਜੀ, ਜਿਹੜੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੇ ਆ ਵੀ ਅੱਗੇ ਤੋਂ ਪ੍ਰਸ਼ਾਸਨ ਨੂੰ ਪਹਿਲੋਂ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਆ ਮੌਕੇ ਤੇ ਆਣ ਕੇ ਕੁਝ ਨਹੀਂ ਬਣਦਾ ਜਦੋਂ ਰੋਡ।
ਤੁਹਾਡੀ ਉਮਰ ਵੀ ਇੰਨੀ ਹੋ ਗਈ ਹੈ ਮਾਤਾ ਜੀ, ਤੁਸੀਂ ਪਹਿਲਾਂ ਵੀ ਹੜ੍ਹ ਦਾ ਮਾਹੌਲ ਦੇਖਿਆ ਹੋਣਾ। ਐਤਕੀ ਜਿਹੜੇ ਦੱਸਿਆ ਜਾ ਰਿਹਾ 40 ਸਾਲ ਦੇ ਬਾਅਦ ਜਿਹੜਾ ਹੈ ਅਜਿਹਾ ਹੜ੍ਹ ਦਾ ਮਾਹੌਲ ਦੇਖਣ ਨੂੰ।
ਦੇ ਵਿੱਚ ਪਹਿਲਾਂ ਸੀ, 88 ਚ ਆਇਆ ਸੀ, 88 ਤੋਂ ਬਾਅਦ ਹੁਣ ਜ਼ਿਆਦਾ ਆਇਆ। ਆਉਂਦਾ ਤਾਂ ਹਰ ਸਾਲ ਥੋੜਾ ਬਹੁਤ ਲੱਗਦਾ ਨਾਲ, ਪਰ ਆਹ ਚੀਜ਼ ਨਹੀਂ ਜਿੱਦਾਂ ਹੁਣ ਮੀਂਹ ਵੀ ਜ਼ਿਆਦਾ ਪੈ ਰਹੇ ਆ ਤੇ ਬਾਰਿਸ਼ ਦਾ ਵੀ ਜ਼ਿਆਦਾ ਮਾਹੌਲ ਹੈ ਇਸ ਕਰਕੇ।
ਸੋ ਦੇਖ ਸਕਦੇ ਹੋ ਦੋਵੇਂ ਪਾਸੇ ਜਿਹੜੀ ਹੈ ਲੋਕਾਂ ਨੂੰ ਮਾਰ ਪੈ ਰਹੀ ਹੈ, ਕਿਉਂਕਿ ਇੱਕ ਪਾਸੇ ਮੀਂਹ ਨੇ ਜਿਹੜਾ ਪਰੇਸ਼ਾਨ ਕੀਤਾ ਹੋਇਆ ਹੈ ਤੇ ਦੂਜੇ ਪਾਸੇ ਜਿਹੜੇ ਹੈ ਪਾਣੀ ਜਿਹੜਾ ਹੈ ਪਹਾੜੀ ਇਲਾਕਿਆਂ ਤੋਂ, ਡੈਮਾਂ ਤੋਂ ਜਿਹੜੇ ਛੱਡਿਆ ਜਾ ਰਿਹਾ ਹੈ। ਨਾਲ ਹੀ ਨਾਲ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਤੱਕ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ ਉੱਥੇ ਹਰ ਪਾਸੇ ਜਿਹੜਾ ਹੈ ਪਾਣੀ ਪਾਣੀ ਦੇਖਣ ਨੂੰ ਮਿਲ ਰਿਹਾ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜ਼ੂਮ ਕਰਕੇ ਉਹ ਤਸਵੀਰਾਂ ਦਿਖਾ ਦੇਣ ਕਿਸ ਤਰੀਕੇ ਜਿਹੜਾ ਹੈ ਲੋਕਾਂ ਦੀ, ਜਿਹੜੇ ਕਿਸਾਨਾਂ ਦੀਆਂ ਫਸਲਾਂ ਨੇ ਉਸ ਦਾ ਵੀ ਬਹੁਤ ਬੜਾ ਜਿਹੜਾ ਹੈ ਉਹਨਾਂ ਨੂੰ ਖਾਮਿਆਜ਼ਾ ਇਸ ਵਾਰੀ ਜਿਹੜਾ ਹੈ ਭਰਨਾ ਬਿਲਕੁਲ ਜਿਹੜਾ ਹੈ ਮੁਸ਼ਕਿਲ ਹੋ ਚੁੱਕਿਆ ਹੈ, ਕਿਉਂਕਿ ਲੱਖਾਂ ਰੁਪਏ ਦੀ ਜਿਹੜੀ ਇਹ ਫਸਲਾਂ ਨੇ ਉਹ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ। ਇਹ ਤਸਵੀਰਾਂ ਨੇ ਸ਼ਨੀ ਗਾਉਂ ਦੀਆਂ, ਐਕਸਕਲੂਸਿਵ ਤਸਵੀਰਾਂ Ludhiana Live ਦੇ ਮਾਧਿਅਮ ਨਾਲ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਜਿਹੜਾ ਹੈ ਰਾਤ ਜਦ ਪਾਣੀ ਛੱਡਿਆ ਗਿਆ ਉਸ ਤੋਂ ਬਾਅਦ ਸਿੱਧਾ ਸਿੱਧਾ ਅਸਰ ਲੁਧਿਆਣਾ ਦੇ ਕੰਢਿਆਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਸੋ ਅੱਗੇ ਕੀ ਤਸਵੀਰਾਂ ਨੇ ਉਹ ਵੀ ਤੁਹਾਨੂੰ ਮੈਂ ਨਸ਼ਨ ਕਰਾਵਾਂਗਾ, ਜੁੜੇ ਰਹੋ Ludhiana Live ਦੇ ਨਾਲ।